ਵੱਡੀਆਂ ਕਹਿਤੀਆਂ ਨੇ, ਜੋ ਵੀ ਇਹਨੇ ਰਿਸ਼ਤੇਦਾਰੀ ਸਾਰੀ ਵਿੱਚ ਲੈਂਦੀ ਆ।
ਮੰਮੀ ਨੂੰ ਵੀ ਲੈ ਆਂਦਾ ਵਿੱਚ।
ਹਾਂ, ਉਹ ਫਿਰ ਵੀ ਮੈਂ ਵਲੌਗ ਦੇ ਵਿੱਚ ਕਹਿਣਾ ਚਾਹਣਾ ਕਿ ਅਸੀਂ ਐਡੇ ਬੇਵਕੂਫ ਨਹੀਂ ਹੈਗੇ, ਸਾਨੂੰ ਲਾਈਫ ਨੂੰ ਬੈਲੈਂਸ ਕਰਨਾ ਆਉਂਦਾ। ਜੇ ਤੇਰੀ ਕੋਈ ਐਨਵਰਸਰੀ ਤੁਸੀਂ ਮਨਾਉਂਦੇ, ਮਨਾਓ, ਮੰਮੀ ਡੈਡੀ ਨੂੰ ਕੋਈ ਸਰਪ੍ਰਾਈਜ਼ ਦੇ। ਕਹਿੰਦੇ ਸੀ ਵੀ ਤੁਸੀਂ ਹਿਸਟਰੀ ਦੇ ਵਿੱਚ ਪੰਜ ਸਫੇ ਭਰਨੇ ਡਾਕਟਰ ਸਾਹਿਬ, ਸੋਲਾਂ ਨੰਬਰਾਂ ਦਾ ਪੇਪਰ ਹੁੰਦਾ ਰੰਧਾਵਾ ਸਾਹਿਬ ਕੋਲ। ਤੇ ਇੱਕ now you understand moral.
ਮੈਂ ਤਾਂ ਚਾਚੀ ਨੂੰ ਪਤਾ ਜੇ ਮੈਂ ਨਾ ਬੱਚੋ ਇਹਨਾਂ ਨੇ ਭੰਨ ਪੀ ਲਿਆ ਜਿਹੜਾ ਮੈਂ ਤੁਹਾਨੂੰ ਲਿਆ ਹੀ ਉਦੋਂ ਹੀ
ਨਹੀਂ, ਮੈਂ ਪਰਸੋਂ ਜਿਮ ਹੀ ਸੀਗਾ, ਮੈਂ ਤਾਂ ਜਿਮ ਹੀ ਸੀਗਾ ਪਰਸੋਂ।
ਪੱਤਰ ਬਣਾ ਤੇ ਮੈਨੂੰ ਕੋਈ ਨਹੀਂ ਹੋਇਆ।
ਹੈਲੋ, ਇੰਗਲਿਸ਼ ਗੱਲ ਕਰ।
ਅਗਲੀ ਗੱਲ ਕਰ ਹੁਣ।
ਹੈਲੋ।
ਹੈਲੋ। ਇਹ ਜੱਚਾ ਜੀ ਪੰਜ ਪੀ ਤੇ ਨਾ ਆਇਓ ਮਾਂ ਪਿਓ ਨੂੰ।
ਕਰਕੇ ਇੱਕ ਕਮਿਟਮੈਂਟ ਕਰ ਲਈ ਹੈ ਆਪਣੇ ਉਸਤਾਦ ਜੀ ਦੇ ਪ੍ਰਤੀ, ਕਹਿਤਾ ਤੇ ਆਪਾਂ ਇਹ ਕਰਾਂਗੇ, ਤੁਹਾਡੀ ਆਗਿਆ ਮੰਨਾਂਗੇ ਤੇ ਉਹਨੂੰ ਚੰਗੀ ਤਰ੍ਹਾਂ ਮੰਨੋ। ਤੇ ਉਹਦੇ ਬਗੈਰ ਜੇ ਕਰੀ ਤੁਹਾਡੀ ਗਲਤੀ ਹੋ ਗਈ ਹੈ, ਪਹਿਲੀ ਵਾਰੀ ਗਲਤੀ ਕਰੇ ਉਹ ਅਣਜਾਣ ਹੈ, ਦੂਸਰੀ ਵਾਰੀ ਗਲਤੀ ਕਰੇ ਉਹ ਸ਼ੈਤਾਨ ਹੈ।
ਹੁਣ ਵੀ ਇਹ ਹੁਣ ਬੋਲਦਾ ਵਧੀਆ ਬੋਲਦਾ, ਪਰ ਤੁਸੀਂ ਨੋਟ ਕਰਿਓ ਕਿਸੇ ਦੀ ਜ਼ਬਾਨ ਵੱਲ ਖਾ ਜਾਂਦੀ ਹੈ। ਵਾਅਦੇ ਬੜੇ ਵੱਡੇ ਕਰ ਚੁੱਕਾ, ਗੱਲਾਂ ਬਹੁਤ ਵੱਡੀਆਂ ਕਹਿਤੀਆਂ ਨੇ, ਜੋ ਵੀ ਇਹਨੇ ਰਿਸ਼ਤੇਦਾਰੀ ਸਾਰੀ ਵਿੱਚ ਲੈਂਦੀ ਆ।
ਮੰਮੀ ਨੂੰ ਵੀ ਲੈ ਆਂਦਾ ਵਿੱਚ।
ਹਾਂ, ਉਹਦੇ ਵਿੱਚ ਜਿਸ ਤਰ੍ਹਾਂ ਆਪਾਂ ਕਹਿ ਦਿੰਦੇ ਹਾਂ, ਸੁਣਿਆ ਤੇ ਮੰਨਣਾ ਤੇ ਚੱਲਣਾ। ਸੁਣਿਆ, ਮੰਨਿਆ, ਫਿਰ ਕਹਿੰਦੇ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲਣਾ। ਕਹਿੰਦੇ ਕਿੰਨਾ ਕਿੰਨਾ ਨੇ ਸੁਣਿਆ ਤੇ ਕਿਹੜੇ ਕਿਹੜੇ ਚੱਲੇ। ਕਹਿੰਦੇ ਸਿੱਧਾਂ ਨੇ ਸੁਣਿਆ, ਪੀਰਾਂ ਨੇ ਸੁਣਿਆ, ਨਾਥਾਂ ਨੇ ਸੁਣਿਆ। ਸੁਣਿਆ ਸਿੱਧ ਪੀਰ ਸਰਨਾਥ, ਸੁਣਿਆ ਧਰਤ ਧਵਲ ਆਕਾਸ, ਸੁਣਿਆ ਦੀਪ ਲੋ ਪਤਾਲ, ਸੁਣੇ ਪੋਇ ਨਾ ਸਕੇ ਕਾਲ। ਨਾਨਕ ਭਗਤਾ ਸਦਾ ਵਿਗਾਸ। ਵਿਕਾਸ ਤੇ ਵਿਗਾਸ 'ਚ ਬੜਾ ਫਰਕ ਆ। ਤਰੱਕੀ ਹੋਈ ਭਗਤਾਂ ਦੀ, ਭਗਤ ਨਾਮਦੇਵ, ਕਬੀਰ ਸਾਹਿਬ, ਫਰੀਦ ਸਾਹਿਬ, ਜਿੰਨੇ ਵੀ ਭਗਤ ਹੋਏ ਆ, ਤਰੱਕੀ ਉਹਨਾਂ ਦੀ ਹੋਈ ਜਿਨ੍ਹਾਂ ਨੇ ਪਹਿਲਾਂ ਸੁਣਿਆ, ਫਿਰ ਮੰਨੇ, ਫਿਰ ਚੱਲੇ। ਬਾਕੀਆਂ ਨੇ ਜਿਹੜੇ ਮੇਰੇ ਵਰਗੇ ਨਲਾਇਕ ਆ, ਇਧਰੋਂ ਸੁਣਿਆ, ਇਧਰੋਂ ਕੱਢਤਾ। ਉਦੋਂ ਗੱਲਾਂ ਕਰਤੀਆਂ ਵੱਡੀਆਂ। ਫਿਰ ਵੀ ਮੈਂ ਵਲੌਗ ਦੇ ਵਿੱਚ ਕਹਿਣਾ ਚਾਹਣਾ ਕਿ ਅਸੀਂ ਐਡੇ ਬੇਵਕੂਫ ਨਹੀਂ ਹੈਗੇ, ਸਾਨੂੰ ਲਾਈਫ ਨੂੰ ਬੈਲੈਂਸ ਕਰਨਾ ਆਉਂਦਾ। ਵਿਆਹ ਸ਼ਾਦੀਆਂ ਜਿਹੜੀਆਂ ਵੀ ਆਉਣੀਆਂ, ਜੋ ਵੀ ਐਨਵਰਸਰੀਆਂ ਆਉਣੀਆਂ, ਸਾਰੀ ਜਗ੍ਹਾ ਤੈਨੂੰ ਭੇਜਾਂਗੇ, ਪਰ ਬੈਲੈਂਸ ਕਰਕੇ। ਲਾਈਫ ਵਿੱਚ ਬੈਲੈਂਸ, ਉਹ ਤੈਨੂੰ ਤਰੀਕਾ ਸਿਖਾਵਾਂਗੇ।
ਪਹਿਲਾਂ ਐਕਸਰਸਾਈਜ਼ ਲੱਗ ਜਾਊਗਾ।
ਛੇ ਵਜੇ ਜਿਮ ਖੁੱਲਦਾ ਵਾ, ਰਾਤ ਸਾਢੇ ਦਸ ਬੰਦ ਹੁੰਦਾ। ਜੇ ਤੇਰੀ ਕੋਈ ਐਨਵਰਸਰੀ ਤੁਸੀਂ ਮਨਾਉਂਦੇ, ਮਨਾਓ, ਮੰਮੀ ਡੈਡੀ ਨੂੰ ਕੋਈ ਸਰਪ੍ਰਾਈਜ਼ ਦੇ, ਕੋਈ ਆਪਣੀ ਕਮਾਈ ਜੋ ਭੈਣ ਕੋਈ ਪੰਜ ਸੌ ਰੁਪਏ ਦੀ ਕੋਈ ਚੀਜ਼ ਲਿਆ ਕੇ ਦੇ ਦੇ, ਜਿਹੜੀ ਉਹ ਚੀਜ਼ ਪਸੰਦ ਕਰਦੇ ਉਹ 'ਚ ਵੀ ਖੁਸ਼ੀ ਹੋਏਗੀ। ਇਕੱਠੇ ਚਾਰ ਪੰਜ ਜਣੇ ਜੀ ਜੇ ਇਕੱਠੇ ਖਾਣਾ ਖਾ ਲਓ, ਉਹ ਖਾਣੇ ਦੇ ਵਿੱਚ ਇੱਕ ਘੰਟਾ ਵਧੀਆ ਗੱਲਾਂ ਕਰੋ, ਵਿਆਹ ਬਾਰੇ ਗੱਲਾਂ ਕਰ ਲਓ,
ਹੂੰ
ਉਹਨਾਂ ਨੂੰ ਇਹ ਸਿੱਖਿਆ ਦੇ ਕਿ ਤੁਸੀਂ ਮੇਰਾ ਕਹਿੰਦੇ ਤੇਰਾ ਸਾਲ ਬਾਅਦ ਵਿਆਹ ਕਰ ਦੇਣਾ। ਜਦੋਂ ਮੈਂ ਤੁਹਾਡੀ ਦੋਵਾਂ ਦੀ ਲੜਾਈ ਵੇ, ਕਿਹੜਾ ਹਸਬੈਂਡ ਆ ਜਿਹੜਾ ਨਹੀਂ ਲੜਦਾ ਹੋਊਗਾ? ਸਿੱਧੀ ਜਿਹੀ ਗੱਲ ਆ, ਕੋਈ ਵੀ ਹੋਵੇ, ਕੋਈ ਵੀ ਹੋ ਸਕਦਾ। ਜਦੋਂ ਮੈਂ ਤੁਹਾਡੇ ਨੂੰ ਲੜਦਿਆਂ ਨੂੰ ਵੇਹਣਾ ਨਾ, ਮੈਨੂੰ ਬੜਾ ਡਰ ਲੱਗਦਾ। ਮੈਂ ਤੁਹਾਡੀ ਐਨੀਵਰਸਰੀ ਉਹ ਸਿੱਖਿਆ ਲੈਣੀ ਆ ਕਿ ਥੋੜਾ ਬੜਾ ਹੋਰ ਸਰੀਰ ਬਣਾ ਲਾ, ਪੈਸੇ ਕਮਾ ਲਾ, ਕੁਛ ਨਾ ਕੁਛ ਤਰੱਕੀ ਕਰ ਲਾ ਕਿ ਆ ਲੜਾਈ ਥੋੜੀ ਘਟੇ। ਉਹਨਾਂ ਨੂੰ ਇਹ ਸਮਝਾ ਕੇ ਮੈਂ ਇਸ ਗੱਲ ਤੋਂ ਲੜਦਾ ਕਿ ਇੱਕ ਸਾਲ ਬਾਅਦ ਐਨੀਵਰਸਰੀ ਮਨਾਉਣੀ ਨੂੰ ਆਪਾਂ ਐਨੀਵਰਸਰੀ ਕਹਿ ਸਕਦੇ ਹਾਂ? ਜੇ ਆਪਾਂ ਸਾਰਾ ਸਾਲ ਹੀ ਮੰਨ ਲਓ ਲੜਦੇ ਰਹਿਣਾ, ਕਲਪਦੇ ਰਹਿਣਾ। ਉਹ ਤੇ ਇੱਕ ਅੱਜ ਕੱਲ੍ਹ ਫੈਸ਼ਨ ਬਣ ਗਿਆ, ਪੱਚੀ, ਪੰਜਾਹ ਐਨੀਵਰਸਰੀ, ਸੱਠ ਐਨੀਵਰਸਰੀ, ਉਹ ਇੱਕ ਫੈਸ਼ਨ ਬਣ ਗਿਆ। ਉਹ ਜਿਹਨੂੰ ਫੈਸ਼ਨ ਹੋ ਗਿਆ, ਆਪਾਂ ਕਿਸੇ ਨੇ ਖਾ ਲਿਆ, ਚਲ ਗਏ। ਜਨਮ ਦਿਨ ਕੀ ਆ? ਉਹ ਇੱਕ ਲੈਂਡ ਹੋਇਆ ਆਪਾਂ ਅੱਜ ਇੰਨੀ ਧਰਤੀ ਨੂੰ ਆਪਾਂ ਇੰਨੀ ਤਰੀਕ ਆ ਸਨ ਲੈਂਡ ਹੋਏ। ਇੱਕ ਸਾਲ ਉਮਰ ਬੜਾ ਵੱਧਦੀ ਆ ਕਿ ਘਟਦੀ ਆ?
ਘਟਦੀ ਆ।
ਘਟਦੀ। ਇਹ ਇੱਕ ਸਾਲ ਉਮਰ ਘਟਦੀ ਆ। ਉਹਦੇ ਵਿੱਚ ਜਿਹੜੀਆਂ ਗਲਤੀਆਂ ਕੀਤੀਆਂ ਉਹ ਸੁਧਾਰ ਲਓ। ਦੋ ਚਾਰ ਦਸ ਗਲਤੀਆਂ ਕੀਤੀਆਂ, ਚਲੋ ਦੋ ਸੁਧਾਰ ਲਓ, ਅੱਠ ਫੇਰ ਰਹਿਣ ਦਿਓ। ਇੰਨੀਆਂ ਵਾ ਆਪਾਂ ਹੋ ਹੀ ਜਾਂਦੀਆਂ, ਨਹੀਂ ਦੱਸਦੇ ਭਾਵੇਂ ਵਿੱਚੇ ਮੈਂ ਕਿਉਂ ਨਾ ਹੋਵਾਂ। ਅੱਗੋਂ ਹੋਰ ਸਿੱਖਿਆ ਲਓ। ਮੈਂ ਥੋੜੀ ਕਹਿੰਦਾ ਜਨਮ ਦਿਨ ਨਾ ਮਨਾਓ, ਮਨਾਓ, ਖਾਓ ਪੀਓ, ਗੱਲਾਂ ਵਧੀਆ ਕਰੋ। ਬਸ ਉਸ ਦਿਨ ਇਹ ਸੋਚੋ ਕਿ ਯਾਰ ਆਪਾਂ ਇੱਕ ਸਾਲ ਬਾਅਦ ਕੀ ਕੀਤਾ, ਕੀ ਕੀ ਅਚੀਵਮੈਂਟ, ਕੀ ਕੀ ਆਪਣੇ ਪੂਰੇ ਹੋਏ, ਕੀ ਰਹਿ ਗਏ। ਇਹ ਸਭ ਉਹ ਦੇ ਤੇਰੇ ਤੇ ਹੈਪੀ ਬਰਥਡੇ, ਹੈਪੀ ਬਰਥਡੇ।
ਆ ਸਟੋਰੀਆਂ ਹੀ ਲਾਈ ਜਾਂਦੇ, ਨਿੱਕੀ ਨਿੱਕੀ ਬਿੰਦੀਆਂ ਕਰ ਲੈਂਦੇ।
ਅੱਜ ਕੱਲ੍ਹ ਟ੍ਰੈਂਡ ਕੀ ਚੱਲਿਆ ਵਾ, ਇਹਦੇ ਵਰਗੇ ਜਿਹੜੇ ਫੁਕਰੇ ਨਹੀਂ ਚਲਾਉਂਦੇ ਸੋਸ਼ਲ ਮੀਡੀਆ, ਇਹਨੇ ਆਪ ਫੋਨ ਕਰਕੇ ਕਹਿੰਦੇ ਮੈਨੂੰ ਇੰਨੀ ਇੰਨੀਆਂ ਭੇਜ, ਮੁੜ ਕੇ ਨਿੱਕੇ ਨਿੱਕੇ ਡੱਬੇ ਬਣਾ ਕੇ ਲਾ ਲੈਣੇ ਵੀ ਬੜੀ ਵਾਗੀ ਪਾੜੀ ਵਾਲੀ ਭੈਣ ਚੋਦ, ਮੈਂ ਕਿੰਨੀ ਦੁਨੀਆ ਨੇ ਹੈਪੀ ਬਰਥਡੇ ਕਿਹਾ।
ਹਾਂ।
ਚੱਲਦਾ ਦਸ ਫੇਸਬੁੱਕ, YouTube, Instagram ਤੇ ਕੁਛ ਨਹੀਂ ਕਰੇਗਾ, ਕਰ ਲਿਆ ਤੇ ਨਹੀਂ ਤੇ ਮੈਂ ਯੂਜ਼ ਕਰਨ ਵਾਲਾ ਬੰਦਾ ਹਾਂ ਨਾ, ਤੁਹਾਨੂੰ ਪਤਾ ਤੁਸੀਂ ਚਾਲੀ ਕੁ ਬੰਦੇ ਤੇ ਮੇਰੇ ਬੜੇ ਖਾਸ ਜੀ, ਇਹ ਤੇ ਮੈਨੂੰ ਹਜ਼ਾਰ ਹਜ਼ਾਰ ਰੁਪਏ ਦਾ ਗਿਫਟ ਦਿਓ, ਚਾਲੀ ਹਜ਼ਾਰ ਰੁਪਏ ਮੇਰੇ ਅੰਦਰ ਆ ਜਾਂਦਾ।
ਤਰੀਕ ਹੀ ਨਹੀਂ ਪਤਾ ਕਿਸੇ ਨੂੰ।
ਸਾਡੀ ਡੇਟ ਆਫ ਬਰਥ ਹੋ ਰਿਹਾ ਅਸਲੀ ਹੋਰ ਕਿਸੇ ਨੂੰ ਪਤਾ ਹੀ ਨਹੀਂ ਹੈ। ਉਹ ਮੰਮੀ ਨੇ ਤਾਂ ਕੀਤਾ ਵੀ ਮੰਮੀ ਹੈਲਥ ਡਿਪਾਰਟਮੈਂਟ 'ਚ ਹੀ, ਉਹਨਾਂ ਤਾਂ ਸਾਡੀ ਆਧਾਰ ਕਾਰਡ ਤੇ ਛੋਟੀ ਉਮਰ ਲਿਖਾਈ ਵੀ ਕੱਲ੍ਹ ਨੂੰ ਕਿਸੇ ਵੇਲੇ ਜਦੋਂ ਉਮਰ ਵੱਡੀ ਹੋਏ ਨਾ, ਫਿਰ ਪੀਰੀਅਡ ਹੁੰਦਾ ਵੀ ਅਠਾਈ ਸਾਲ ਤੱਕ ਯੋਗਤਾ ਹੁੰਦੀ ਆ ਵੀ ਆਪਾਂ ਇੱਥੇ ਭਰਤੀ ਕਰ ਸਕਦੇ ਆ। ਪੁਲਿਸ ਦੀ ਮੇਰੇ ਖਿਆਲ ਸੋਚਿਆ ਛੱਬੀ ਹੁੰਦੀ ਪਹਿਲਾਂ, ਕਿੰਨੀ ਦੀ ਵਾਹਵਾ ਭਰਤੀਆਂ ਵੇਖੀਆਂ, ਅਠਾਈ ਪੁਲਿਸ ਦੀ ਆ। ਤੇ ਮੇਰੇ ਖਿਆਲ ਨਾਲ ਇਹਨਾਂ ਨੂੰ ਇਹਨਾਂ ਜਿਹੜੇ ਆ ਈਟੀਟੀ ਵਾਲੇ ਜਾਂ ਬੀਐਡ ਵਾਲੇ, ਇਹਨਾਂ ਨੂੰ ਛੋੜ ਆ, ਇਹਨਾਂ ਦੀ ਜ਼ਿਆਦਾ ਉਮਰ ਇਹ ਪੈਂਤੀ ਛੱਤੀ ਸਾਲ ਤੱਕ ਜਿਹੜੇ ਬੀ ਬੀਐਡ ਹੈਂ
ਬੀਐਸਸੀ ਵਾਲਾ ਐਸਸੀ ਬੀਸੀ ਹੈ, ਜਿਹੜੇ ਸ਼ਡਿਊਲ ਕਾਸਟ, ਉਹ ਤੇਤੀ ਇਹਨਾਂ ਦੀ, ਤਿੰਨ ਸੌ ਤੇਤੀ।
ਹਾਂ ਇੱਦਾਂ। ਉਦੋਂ ਮੰਮੀ ਨੇ ਉਮਰ ਆੜੀ ਇੱਥੇ ਘੱਟ ਲਿਖਾਈ ਵੀ ਚਲ ਇਹਨਾਂ ਨੂੰ ਮੈਂ ਹੁਣ ਮੈਂ ਵੀ ਨੌਕਰੀ ਕੀਤੀ ਤੇ ਅਸੀਂ ਦੋਵੇਂ ਵੀ ਬੱਚੇ ਨੌਕਰ ਹੋਣੇ ਆ, ਚਲੋ ਸਾਡਾ ਟਰੈਕ ਵੱਖਰਾ ਹੋ ਗਿਆ, ਅਸੀਂ ਲੈਬ ਦਾ ਕੀਤਾ, ਮੁੜ ਕੇ ਇੱਧਰ ਉੱਧਰ ਸਪੋਰਟਸ 'ਚ ਆ ਗਏ, ਉਹ ਬਾਅਦ ਦੀਆਂ ਗੱਲਾਂ। ਜੇ ਮੈਂ ਨਹੀਂ, ਮੇਰਾ ਨਹੀਂ ਕਰਦਾ ਮੈਂ ਬਰਥਡੇ ਮਨਾਵਾਂ, ਇੱਦਾਂ ਕਰਾਂ, ਉੱਦਾਂ ਕਰਾਂ। ਜੇ ਤੁਹਾਡਾ ਉਸਤਾਦ ਇੱਦਾਂ ਕਰਦਾ, ਤੁਸੀਂ ਵੀ ਨਾ ਕਰੋ। ਲਿਖਣ ਦੀ ਫੁਕਰੇ ਵਾਲੇ ਕੰਮ ਕਰਨ ਦੀ ਲੋੜ, ਸਾਰੀ ਉਮਰ ਫੁਕਰਪੁਣਾ ਕੀਤਾ ਤੇ ਤਾਂ ਇਹਦੇ ਲਾਂਭੇ ਆਉਂਦੇ। ਫਿਰ ਇਹਨੂੰ ਸਮਝਾ ਰਹਿਣਾ ਕਿੰਨਾ ਫੁਕਰਪੁਣ ਕੀਤਾ ਇਹਨੇ, ਗੱਡੀਆਂ ਹੀ ਹੀ ਹੂ ਹੂ ਆ।
ਤੇ ਮੈਂ ਤੇ ਕਿਹਾ, ਮੈਂ ਕਿਹਾ ਤੂੰ ਲੱਖ ਦੀ ਗੱਲ ਕਰਦਾ, ਦਸ ਹਜ਼ਾਰ ਮੰਗ ਲੈ ਇਹ ਯਾਰ ਕੋ। ਕਹਿੰਦਾ ਉਸਤਾਦ ਜੀ ਕੋਈ ਪੰਜ ਸੌ ਨਹੀਂ ਦਿੰਦਾ। ਇਹੋ ਕਿਹਾ ਨਾ ਆਇਆ ਕੋਈ ਕੰਮ ਇਹਨੂੰ, ਇਹੋ ਕਿਹਾ ਕੱਲਾ ਕੱਲਾ ਹੈਗਾ ਵਾ, ਤੇਰੇ ਮਾਂ ਪਿਓ ਨੇ ਤੇਰੇ ਕੰਮ ਆਉਣਾ ਈ। ਇਹਦੀ ਮੰਮੀ ਸੁੱਚੇ ਨੂੰ ਪਤਾ, ਇਹਨੂੰ ਬੜਾ ਪਿਆਰ ਕਰਦੀ ਹੈ। ਤੁਹਾਨੂੰ ਪਤਾ ਵੀ ਕੀ ਸਾਡੀ ਇਹਨੂੰ ਬਹੁਤ ਪਿਆਰ ਕਰਦੀ, ਡੈਡੀ ਵੀ ਕਰਦੇ ਆ, ਪਰ ਡੈਡੀ ਨੂੰ ਇਹ ਹੁੰਦਾ ਕਿ ਮੇਰਾ ਕੱਲਾ ਕੱਲਾ ਮੁੰਡਾ ਯਾਰ ਮੇਰੇ ਕਹਿਣੇ 'ਚ ਰਵੇ, ਗਲਤ ਸੋਸਾਇਟੀ 'ਚ ਨਾ ਪਵੇ। ਹੁਣ ਇਹਨੂੰ ਮੈਂ ਐਗਜ਼ਾਮਪਲ ਦਿੱਤੀ, ਚਲੋ ਇਹਦੇ ਡੈਡੀ ਕਦੀ ਕਦੀ ਪੈਗ ਲਾ ਲੈਂਦੇ ਆ। ਮੈਂ ਕਿਹਾ ਤੂੰ ਇਹ ਵੀ ਨਹੀਂ ਮਨ 'ਚ ਲਿਆਉਣਾ ਕਿ ਮੇਰੇ ਡੈਡੀ ਸ਼ਰਾਬ ਪੀਂਦੇ ਮੈਂ ਵੀ ਪੀਵਾਂ, ਤੂੰ ਨਹੀਂ ਪੀਣੀ, ਤੂੰ ਨਹੀਂ ਪੀਣੀ। ਹੁਣ ਤੇਰੇ ਡੈਡੀ ਵੀ ਪੀਂਦੇ ਹੀ ਆ, ਤੈਨੂੰ ਇਹੋ ਕਿਹਾ ਤੂੰ ਨਹੀਂ ਪੀਣੀ, ਗਲਤ ਮੱਤ ਦਿੱਤੀ ਕੋਈ? ਆਪਾਂ ਟਰੈਕ ਚੇਂਜ ਕਰਨਾ ਹੀ ਕਰਨਾ। ਐਗਜ਼ਾਮਪਲ ਦੇਣ ਵਾਸਤੇ ਉਹਨਾਂ ਦਾ ਪੈਗ ਆਪਾਂ ਵਿੱਚ ਕਿਵੇਂ ਲਿਆ ਸਕਦੇ ਨੇ, ਜਿੱਥੇ ਸਾਨੂੰ ਮਾੜਾ ਮੋੜ ਕੇ ਉਹ ਕਹਿਣਾ ਤੂੰ ਪ੍ਰੋਟੀਨ ਨਹੀਂ ਖਾਣੀ, ਉਹ ਨਹੀਂ ਕਰਨਾ। ਹੁਣ ਕਿ ਡੈਡੀ ਜੀ ਉੱਪਰ ਲਿਖਿਆ ਸਿਹਤ ਲਈ ਹਾਨੀਕਾਰਕ ਹੈ, ਅਸੀਂ ਦੇ ਸਕਦੇ, ਸਮਝਾ ਸਕਦੇ ਹਾਂ। ਇਸ ਕਰਕੇ ਵਧੀਆ ਬਣ ਕੇ ਰਿਹਾ ਕਰੋ, ਗੁੱਸਾ ਨਾ ਚੜਾਇਆ ਕਰੋ। ਨਾਲੇ ਮੈਂ ਕਲਪਦਾ, ਨਾਲੇ ਤੁਸੀਂ ਕਲਪਦੇ ਜੇ। ਕਈਆਂ ਚੰਗਿਆਂ ਨੂੰ ਇਹਨੂੰ ਟੈਨਸ਼ਨ ਹੀ ਪੈ ਜਾਂਦੀ ਯਾਰ, ਉਸਤਾਦ ਮੁੜ ਕੇ ਪਤਾ ਨਹੀਂ ਲੱਗਦਾ ਜੇ ਕਿ ਰੌਂਜ ਆ ਗਿਆ ਹੋਵੇ, ਕੁੜੀ ਆ ਬਾਕੀ ਹੋਲਡ ਦੇ ਪਾ ਦੇ, ਮੁੜ ਕੇ ਤੜਫੋਗੇ।
ਹਾਂ।
ਫਿਰ ਮੇਰੇ ਰੂਲ ਰੂਲ ਹੀ ਆ। ਇੱਕ ਬੰਦੇ ਕਰਕੇ ਮੈਂ ਉਦੋਂ ਕਿਹਾ ਕਿ ਸਾਰੇ ਬੰਦੇ ਖਰਾਬ ਹੋ ਜਾਂਦੇ ਆ। ਜੇ ਮੈਂ ਤੁਹਾਡੇ ਵਾਸਤੇ ਖੋਲਿਆ ਖੁੱਲਾ ਰਹੇਗਾ ਜੇ ਕਹਿਣਾ ਮੰਨਦੇ ਰਹੋਗੇ। ਗਾੜੀ ਹੋਲੇ ਮਹੱਲੇ ਨੂੰ ਧਿਆਨ 'ਚ ਰੱਖਿਓ ਸਾਰੇ ਜਾਣੇ, ਹੋਲੇ ਮਹੱਲੇ ਦੇ ਹੁੱਲੜਬਾਜੀ ਨਾ ਕਰਿਓ, ਠੀਕ ਆ? ਹੁਣ ਐਕਸੇ ਲਓ, ਇੰਨਾ ਬੜਾ ਕਿੰਨਾ ਬੋਲਣ ਡਿਆ ਬਸ।
ਉਹਨੂੰ ਪੁੱਛੋ ਸਮਝ ਲੱਗੀ ਕੋਈ ਹੱਸੀ ਆਂਦਾ ਉਹਦਾ ਅਧਰਾ, ਉਹਦਾ ਹੱਸੀ ਜਾਂਦਾ ਵਾ ਅਧਰਾ।
ਮੈਂ ਜਦ ਚੀਨ ਲਾਉਣਾ ਵਾ।
ਕੀ ਸਮਝ ਮੋਰਲ ਦੱਸ ਐਂਡ ਤੇ ਨਾ ਫੇਰ ਆਪਾਂ ਆ ਜਾਣਾ। ਮਹਿਮੂਦ ਗਜਨਵੀ ਦੇ ਉਹ ਸੋਮਨਾਥ ਦਾ ਮੰਦਿਰ ਚੇਤਾ ਆ ਜਾਂਦਾ ਮੈਨੂੰ।
ਸੋਲਾਂ ਹਮਲੇ ਕੀਤੇ।
ਸਾਨੂੰ ਕਹਿੰਦੇ ਹੁੰਦੇ ਸੀ ਵੀ ਤੁਸੀਂ ਹਿਸਟਰੀ ਦੇ ਵਿੱਚ ਪੰਜ ਸਫੇ ਭਰਨੇ ਡਾਕਟਰ ਸਾਹਿਬ, ਸੋਲਾਂ ਨੰਬਰਾਂ ਦਾ ਪੇਪਰ ਹੁੰਦਾ ਰੰਧਾਵਾ ਸਾਹਿਬ ਕੋਲ, ਤੇ ਇੱਕ ਈਸਵੀ ਸਹੀ ਲਿਖਿਓ ਤੇ ਇੱਕ ਮੋਰਲ ਸਹੀ ਲਿਖਿਓ। Now you understand moral educated school. Moral ਮੈਨੇ ਕੀ ਹੁੰਦਾ? ਜਦੋਂ ਮੈਂ ਪੰਜਾਬੀ ਗੱਲ ਕਰਦਾ ਨਹੀਂ ਪਤਾ ਬੇਟਾ, ਮੋਰਲ ਮੈਨੇ ਕੀ ਹੁੰਦਾ?
ਕੀ ਮੋਰ ਵਾਲਾ ਕਾਂ ਕਹਿੰਦਾ ਲੋ
ਹੈਲੋ।
ਨਹੀਂ ਹਲੋ ਚੱਲ ਨਹੀਂ, ਉਹ ਇੱਥੇ ਬੜਾ ਖੁਸ਼ ਕਿ ਜੇ ਮੈਨੂੰ ਨਹੀਂ ਹੁੰਦਾ ਉਹਨੂੰ ਕਢਾ ਗਿਆ।
ਮਾਮਾ, ਕਹਿੰਦਾ
ਹਾਏ ਹਲੋ ਬਾਬਾ ਜੀ ਠੁੱਲੂ ਲਾਓ, ਕਹਿੰਦਾ ਚੱਲ ਕੇ ਠੁੱਲੂ ਕਹੇ ਇਹ ਬਾਬਾ ਜੀ ਠੁੱਲੂ ਆ ਆਉਂਦਾ।
ਹਲੋ, ਕਹਿੰਦਾ ਲੋ।
ਮੈਂ ਤਾਂ ਚਾਚੀ ਨੂੰ ਪਤਾ ਜੇ ਮੈਂ ਨਾ ਬੱਚੋ ਇਹਨਾਂ ਨੇ ਭੰਨ ਪੀ ਲਿਆ ਜਿਹੜਾ ਮੈਂ ਤੁਹਾਨੂੰ ਲਿਆ ਹੀ ਉਦੋਂ ਹੀ ਪੱਤੋ
ਨਹੀਂ ਉਸਤਾਦ ਜੀ, ਮੈਂ ਪਰਸੋਂ ਜਿਮ ਹੀ ਸੀਗਾ, ਮੈਂ ਤਾਂ ਭਾਵੇਂ ਜਿਮ ਹੀ ਸੀਗਾ ਪਰਸੋਂ।
ਪੱਤੋ ਭਰਾ ਜੀ ਮੈਨੂੰ ਕੋਈ ਨਹੀਂ ਹੋਣਾ ਭੰਨ ਪੀ ਲਿਆ।
ਉਹ ਬਸ
ਲੜਨਾ ਪਿਓ ਨੇ।
ਨਹੀਂ, ਮੈਂ ਤੁਹਾਡੇ ਸਾਹਮਣੇ ਜਿਮ ਹੀ ਸੀਗਾ।
ਉਹਨੂੰ ਗੁੱਸਾ ਬੜਾ ਜਿਹੜੇ ਤੇਰੇ ਤੇ ਕੱਢਦੇ ਨੇ।
ਉਹ ਭਾਰੀ ਨੂੰ ਗੁੱਸਾ ਹੀ।
ਨਹੀਂ, ਇਹ ਰੂਲ ਆ ਜੇ ਮੇਰੀ ਜ਼ਰੂਰਤ ਹੈ ਕੋਈ ਹੱਥ ਵੀ ਕਿਸੇ ਨੂੰ ਕਰ ਜੇ। ਉਹ ਕਹਿੰਦਾ ਮੈਂ ਨਹੀਂ ਪੀਤੀ, ਤੂੰ ਕਿਹਾ ਠੀਕ ਹੈ।
ਬਸ ਖਤਮ।
ਹੈਲੋ ਕਰ, ਹੈਲੋ ਇੰਗਲਿਸ਼ ਗੱਲ ਕਰ, ਹੈਲੋ।
ਅਗਲੀ ਗੱਲ ਕਰ ਹੁਣ।
ਹੈਲੋ।
ਬਸ ਇੰਨਾ ਨਹੀਂ, ਇੰਨਾ ਡੀਪ ਨਹੀਂ ਪੁੱਤ, ਸਰਦਾਰ ਬੰਦਾ ਵੱਡਾ। ਮੋਰਲ ਹੁੰਦਾ ਸਿੱਟਾ, ਸਿੱਟਾ ਪਤਾ ਕੀ ਹੁੰਦਾ? ਨਿਚੋੜ ਪਤਾ ਕੀ ਹੁੰਦਾ? ਨਿੰਬੂ ਨਿਚੋੜਨਾ ਪਤਾ ਕੀ ਹੁੰਦਾ?
ਨਿੰਬੂ ਜੋੜ ਦੇ ਤੇਰੇ ਬੰਦੇ ਰੋਜ਼।
ਮੈਂ ਅੱਧਾ ਘੰਟਾ ਬੋਲਿਆ, ਚਲੋ ਸਹੀ ਬੋਲਿਆ, ਗਲਤ ਬੋਲਿਆ, ਕੀ ਆ ਤੇਰੇ ਕੋਲ ਆਪਾਂ ਇਹ ਕਹਣਾ ਕੋਈ ਇੰਨੀਆਂ ਗੱਲਾਂ ਸੁਣੀਆਂ, ਕਈਆਂ ਵਿਚਾਰਿਆਂ ਦੀ ਮੈਕਸੇ ਖਰਾਬ ਕੀਤੀ, ਕਈਆਂ ਨੇ ਟਾਈਮ ਕੱਢਿਆ ਮੇਰੇ ਲਈ।
ਕੀ ਸਿੱਖਿਆ ਤੂੰ?
ਚਲੋ ਮੈਂ ਤਾਂ ਕਹਿੰਦਾ ਵੀ ਤੁਹਾਡਾ ਵੀ ਬੜਾ ਧੰਨਵਾਦ ਕਿ ਜਿਹੜੇ ਤੁਸੀਂ ਸੁਣਦੇ ਜੇ, ਤੇ ਜੇ ਤੁਸੀਂ ਇੱਥੇ ਸੁਣੋਗੇ ਨਹੀਂ ਤੇ ਫਿਰ ਮੈਂ ਬੋਲਾਂਗਾ ਨਹੀਂ। ਤੂੰ ਹੁਣ ਸਿੱਟਾ ਛੋਟੀ ਗੱਲ ਕੱਢ ਵੀ ਇੰਨਾ ਆਪਾਂ ਪ੍ਰਚਾਰ ਚੱਲਿਆ, ਉਹਦੇ ਵਿੱਚ ਫੈਸਟੀਵਲ ਵੀ ਆਏ, ਹਰ ਗੱਲ ਆਪਾਂ ਕੀਤੀ, ਛੁੱਟੀਆਂ ਵੀ ਆਈਆਂ, ਪਨਿਸ਼ਮੈਂਟਾਂ ਵੀ ਆਈਆਂ ਵਲੌਗ ਦੇ ਵਿੱਚ, ਕਿੰਨਾ ਕੁਛ ਆ। ਤੂੰ ਇੰਨੇ ਧਿਆਨ ਨਾਲ ਸੁਣਿਆ, ਤੂੰ ਇਹ ਤੋਂ ਸਿੱਖਿਆ ਕੀ ਲਈ ਆ?
ਸਿੱਖਿਆ ਕੀ ਉੱਥੋਂ?
ਇਹ ਦੂਜਾ ਵਾ ਜੀ,
ਮੈਂ ਉਧਰ ਜਾ ਕੇ ਕੈਮਰੇ ਮੇਰੇ ਨਾਲ ਗੱਲ ਕਰਨ ਡਿਆ।
ਇਹ ਦੂਜਾ ਵਾ ਜੀ, ਪੰਜ ਪੀ ਦੇ ਨਾ ਆਇਓ ਮਾਂ ਪਿਓ ਨੂੰ।
ਭੰਗ ਪੀ ਕੇ ਆਇਆ।
ਉਹ ਯਾਰ ਹੱਸਦਾ ਯਾਰ।
ਉਹ ਕਹਿੰਦਾ ਕਹਿੰਦਾ ਅੱਜ ਕਿਆ ਭੰਗ ਪੀ ਕੇ ਨਾ ਆਇਓ।
ਨਹੀਂ,
ਕਹਿੰਦਾ ਵੀ ਅਗਲੀ ਸ਼ਿਵਰਾਤਰੀ ਤੇ ਭੰਗ ਪੀ ਕੇ ਨਾ ਆਇਓ।
ਨਹੀਂ।
Please everything everyone no laughing, no laughing.
okay.
ਉਹਨੂੰ ਬੁਲਾ, ਉਹਨੂੰ ਉਹਨੂੰ ਬੋਲਣ ਦਿਆ ਕਰੋ ਕਿ ਉਹਨੂੰ ਉਹਦੇ ਜਜ਼ਬਾਤ ਆ। ਫਿਰ ਕੀ ਆ, ਮਹਾਰਾਜ ਦੇ ਰੰਗ ਆ। ਜੇਲੇ ਦੀ ਇੱਕ ਲੱਤ ਨਹੀਂ ਹੈਗੀ, ਕਿਸੇ ਨਾ ਕਿਸੇ ਬੰਨੇ ਉਹ ਵੀ ਗਲਤ ਆ। ਚਲੋ ਉਹਦੀ ਜ਼ਬਾਨ ਕਲੀਅਰ ਨਹੀਂ ਆਪਾਂ ਕਰਾਂਗੇ, ਠੀਕ ਆ। ਮੇਰਾ ਮੈਂ ਕਹੂੰ ਮੇਰਾ ਕੱਦ ਨਹੀਂ ਹੈਗਾ ਭੈਣ ਚੋ, ਮੈਂ ਕੀ ਚੱਟੂ ਜਿਹਾ, ਕੋਈ ਬੰਦੇ ਲੰਬੇ ਹੈਗੇ ਆ, ਆਹ ਲੰਬਾ ਦਾ ਸਰੀਰ ਨਹੀਂ ਹੈਗਾ। ਕਿਸੇ ਨਾ ਕਿਸੇ ਦੇ ਬੰਦੇ ਨੇ ਰੱਬ ਨੇ ਹਰ ਬੰਨੇ ਕਿਸੇ ਨਾ ਕਿਸੇ ਨੂੰ ਰੱਖਿਆ, ਕਿਸੇ ਦੀ ਕੂਹਣੀ ਪੀੜ ਹੁੰਦੀ, ਕਿਸੇ ਦਾ ਮੋਢਾ ਪੀੜ ਹੁੰਦਾ, ਕੋਈ ਨਾ ਕੋਈ ਪੂਰਾ ਗੋਰਾ ਆਖਿਓ ਜਾਂ ਕਾ ਮੰਤਰ ਪੂਰਾ ਪ੍ਰਮਾਤਮਾ ਹੀ ਹੈ। ਉਹਨੂੰ ਬੋਲਣ ਦਿਆ ਕਰੋ ਪਹਿਲਾਂ। ਦੱਸੋ ਜੀ ਕੀ ਸਿੱਖਿਆ?
ਬੋਲ।
ਹੁਣ ਇਹ ਗੱਲ ਹੀ ਵੇਖੀ ਨੇ ਇਹੋ ਜਿਹੀ ਕਰ ਦਿੰਦੇ, ਹਾਸਾ ਪਾ ਦੇਣਾ।
ਮੈਂ ਸੁਣਿਆ ਵਾ ਜੀ,
ਹਾਂ ਚਲੋ
ਚੱਲ
ਮੈਂ ਤਾਂ ਗਲਤੀ ਹੋਈ ਹੈ ਜੀ ਤੇ ਵਧੀਆ ਜੀ।
ਉਹਨੂੰ ਛੇੜੀ ਜਾਣਾ, ਠੀਕ ਆ। ਆ ਗਲਤ ਆ ਗਈ, ਡਬਲ ਡਬਲਯੂ ਡਬਲ ਡਬਲਯੂ। ਹਾਂ ਹਾਂ ਚੱਲ ਇਹ ਤੋਂ ਗਲਤੀ ਹੋਈ, ਕੀ ਹੋਇਆ ਗਲਤੀ?
ਚੱਲ ਗਾ।
ਤੁਸੀਂ ਸਮਝਾਉਂਦੇ ਪਏ ਜੀ, ਏਦਾਂ ਏਦਾਂ ਨਹੀਂ ਕਰਨਾ ਵਾ,
ਉਹ ਗਲਤੀ ਕੀ ਹੋਈ ਉਹਦੇ ਕੋਲ?
ਬੰਦ ਪੀਤੀ ਹੋ।
ਭੰਗ। ਉਹਨੇ ਕਦੋਂ ਭੰਗ ਉਹਨੇ ਕਦੋਂ ਭੰਗ ਪੀਤੀ ਭਰਾ ਨੂੰ ਵੀ ਭੰਗ ਪੀਈ ਜਾਂਦਾ।
ਨਹੀਂ ਇੰਨਾ ਸੁੱਚਾ ਮੈਂ ਬੋਲਿਆ ਵਾ, ਭਾਈ ਚਲ ਗਿਆ ਔਰ ਭਾਈ ਥੱਲੇ ਭਾਈ ਭੈਣ ਡਿੱਗ ਦਿੰਦੇ।
ਭੰਗ ਭੰਗ ਹੀ ਲਾਈ ਉਹਦੀ।
ਅੱਛਾ ਇਹੋ ਗੱਲ ਕੀਤੀ ਵੀ ਭਾਵੇਂ ਕੀ ਇਹਨੂੰ ਇਹਨੂੰ ਆਪਾਂ ਸਮਝਾਉਣਾ ਹੋਰ।
ਉਦੋਂ ਤਾਂ ਭੰਗ ਹੀ ਜਾਂਦਾ।
ਇੰਨੀਆਂ ਗੱਲਾਂ ਹੋਈਆਂ, ਮੈਂ ਤੈਨੂੰ ਕਹਿੰਦਾ ਵੀ ਇਹ ਤੋਂ ਸਿੱਖਿਆ ਕੀ ਆ,
ਭੰਗ ਨਹੀਂ ਪੀਣੀ।
ਯਾਰ ਨੂੰ ਬੋਲ ਲੈਂਦੇ ਤੂੰ।
ਨਹੀਂ ਪਤਾ ਜੇ। ਤੂੰ ਹੁਣ ਤੂੰ ਸਮਝਾ, ਤੂੰ ਤੈਨੂੰ ਤੂੰ ਸਿਆਣਾ, ਇਹ ਮਾਡਲ ਵੀ ਕੱਢਿਆ ਕਰੋ ਨਾ ਵਲੌਗ ਦਾ।
ਇਹ ਅੱਜ ਦੇ ਵਲੋਗ ਦਾ ਜਿਹੜਾ ਮੋਰਲ ਇਹ ਕੱਢਿਆ ਸਪੈਸ਼ਲੀ ਕਿਤੇ ਮੇਰੇ ਹੱਥੇ, ਮੈਂ ਕਹਿੰਦਾ ਮੇਰੇ ਹੱਥੇ ਜੋ ਮੋਰਲ ਨਿਕਲਿਆ ਕਿ ਪਹਿਲਾਂ ਤਾਂ ਵੱਡੀਆਂ ਵੱਡੀਆਂ ਗੱਲਾਂ ਨਾ ਕਰੋ, ਜੇ ਵੱਡੀਆਂ ਗੱਲਾਂ ਕਰਕੇ ਇੱਕ ਕਮਿਟਮੈਂਟ ਕਰ ਲਈ ਹੈ ਆਪਣੇ ਉਸਤਾਦ ਜੀ ਦੇ ਪ੍ਰਤੀ ਕਹਿਤਾ ਕਿ ਆਪਾਂ ਇਹ ਕਰਾਂਗੇ, ਤੁਹਾਡੀ ਆਗਿਆ ਮੰਨਾਂਗੇ ਤੇ ਉਹਨੂੰ ਚੰਗੀ ਤਰ੍ਹਾਂ ਮੰਨੋ, ਤੇ ਉਹਦੇ ਬਗੈਰ ਜੇ ਇੱਕ ਵਾਰੀ ਤੁਹਾਡੀ ਗਲਤੀ ਹੋ ਗਈ ਹੈ, ਪਹਿਲੀ ਵਾਰੀ ਗਲਤੀ ਕਰੇ ਉਹ ਅਣਜਾਣ ਹੈ, ਦੂਸਰੀ ਵਾਰੀ ਗਲਤੀ ਕਰੇ ਉਹ ਸ਼ੈਤਾਨ ਹੈ।
ਇੰਗਲਿਸ਼ ਸਮਝਾ ਦੇ।
ਦੂਸਰੀ ਵਾਰੀ ਗਲਤੀ ਬਿਲਕੁਲ ਨਹੀਂ ਕਰਨੀ। ਮੇਰੇ ਕੋਲ ਇੱਕ ਵਾਰੀ ਗਲਤੀ ਹੋ ਗਈ ਹੈ, ਦੂਜੀ ਵਾਰੀ ਗਲਤੀ ਦਾ ਮੌਕਾ ਉਸਤਾਦ ਜੀ ਕਦੀ ਵੀ ਨਹੀਂ ਆਏਗਾ। ਤੁਹਾਡੇ ਚਰਨਾਂ 'ਚ ਹੀ ਰਵਾਂਗੇ, ਤੁਹਾਡੀ ਸਾਰੀ ਗੱਲ ਮੰਨਾਂਗੇ। ਅੱਜ ਦਾ ਮੋਰਲ ਹੀ ਹੈ, ਉਸਤਾਦ ਦੀ ਗੱਲ ਮੰਨੋ ਬਸ।
ਇਹੋ ਹੀ ਆ, ਤਾੜੀਆਂ ਮਾਰ ਦਿਓ ਕਰੀਅਰ।
ਹੁਣ ਕੀ ਸਿੱਖਿਆ ਈ?
ਵਰਕਆਊਟ ਦੀ ਕੋਈ ਗੱਲ ਨਹੀਂ, ਵੇਖੋ ਇੱਕ ਫਲੋ ਹੁੰਦਾ, ਉਹਨੇ ਸੋਮਵਾਰ ਨਹੀਂ ਆਉਣਾ, ਉਹਨੇ ਕੱਲ੍ਹ ਨਹੀਂ ਆਉਣਾ ਤੇ ਮੈਂ ਲੇਟ ਆਉਣਾ। ਕੱਲ੍ਹ ਨਾਰਮਲ ਵਰਕਆਊਟ ਪਵਨ ਜੀ ਨੇ ਐਕਸਲ ਲਵਾਈ ਜਾਣੀ ਆ, ਕੋਈ ਗੱਲ ਨਹੀਂ, ਪਰਮੀਤ ਨੇ ਵੀ ਆਉਣਾ। ਪਰ ਆਹ ਜਿਹੜੇ ਫਲੋ ਹੁੰਦੇ ਨੇ, ਇਹ ਗੱਲਾਂ ਹੁੰਦੀਆਂ, ਇਹ ਤੁਹਾਡੇ ਜ਼ਿੰਦਗੀ 'ਚ ਕੰਮ ਆਉਣੀਆਂ ਜੀ। ਜੇ ਸੋਚਿਆ ਅੱਜ ਇੱਥੇ ਖੜਾ ਨਾ ਤੇ ਗੱਲਾਂ ਸੁਣਦਾ ਰਿਹਾ, ਮੇਰੇ ਕੋਲ ਰਹਿੰਦਾ ਰਿਹਾ ਤੇ ਤਾਂ ਹੀ ਕਾਮਯਾਬ ਹੈ। ਈਵਨ ਕਿ ਹੁਣ ਵੀ ਇਹ ਹੁਣ ਬੋਲਦਾ ਵਧੀਆ ਬੋਲਦਾ, ਪਰ ਤੁਸੀਂ ਨੋਟ ਕਰਿਓ ਕਿਸੇ ਦੀ ਜ਼ਬਾਨ ਵੱਲ ਖਾ ਜਾਂਦੀ ਹੈ। ਕਿੰਨਾ ਚਿਰ ਬੰਦਾ ਮੇਰੇ ਕੋਲ ਰਿਹਾ, ਫਿਰ ਵੀ ਕਿਤੇ ਕਿਤੇ ਮਤਲਬ ਘੁੰਮ ਜਿਹਾ ਜਾਂਦਾ ਜਦੋਂ ਜਦੋਂ ਕਾਹਲੀ ਬੋਲਦਾ। ਜਦੋਂ ਆਇਆ ਹੋਊਗਾ ਕੌਨਫੀਡੈਂਸ ਲੈਵਲ ਬੰਦੇ ਦਾ ਕਿੰਨਾ ਮਾੜਾ ਹੋਊਗਾ।
ਤੁਹਾਨੂੰ ਸਾਰਿਆਂ ਨੂੰ ਮੈਂ ਇਹ ਤਰੀਕੋ ਦਿਮਾਗੋਂ ਸਟਰੋਂਗ ਕਰਦਾ, ਬੇਵਕੂਫ ਸਰੀਰ ਬਣ ਜਾਣਾ ਵਾ, ਕੋਈ ਚੱਕਰ ਨਹੀਂ ਆ। ਅਮੀਰ ਹੈਗੇ ਜੇ, ਚੰਗੇ ਜਿਮ ਚਲ ਜਾਓ, ਪੰਜ ਹਜ਼ਾਰ ਚ ਕੋਚ ਹਾਇਰ ਕਰ ਲਓ, ਪਰਸਨਲ ਟ੍ਰੇਨਿੰਗ ਕਰ ਲਓ, ਆਨਲਾਈਨ ਡਾਈਟ ਮੰਗਾ ਲਓ, ਕੋਈ ਨਾ ਕੋਈ ਪੁੱਠਾ ਸਿੱਧੀ ਲਾਈ ਜਾਓ, ਬੋਡੀ ਤੇ ਬਣ ਹੀ ਜਾਣੀ ਆ। ਉਹ ਭਰਾਵਾ, ਉਹਦੀ ਬੋਡੀ ਬਣ ਗਈ, ਉਹਨੂੰ ਸੰਭਲ ਕੇ ਆ ਧਰਤੀ ਦੇ ਪੈਰ ਰੱਖ ਕੇ ਤੁਰਨ ਦਾ ਤਰੀਕਾ ਵੀ ਸਿੱਖਣਾ ਨਾ, ਕਿ ਮੁੜ ਕੇ ਠਾ ਸ਼ੂ ਠਾ ਚੂਲਾ ਟੁੱਟ ਜੇ ਤੇ ਮੁੜ ਕੇ ਚੂਲਾ ਨਵਾਂ ਪਵਾ ਕੇ। ਤੇ ਕਿੰਨਾ ਜਿੰਨਾ ਬਜ਼ੁਰਗਾਂ ਵਿਚਾਰਿਆਂ ਦੇ ਟੁੱਟੇ ਨਾ, ਉਹਨਾਂ ਦੇ ਜਿਹੜੇ ਬੱਚੇ, ਉਹਨਾਂ ਨੂੰ ਪੁੱਛ ਕੇ ਵੇਖੋ ਉਹਨਾਂ ਦੀ ਕੇਅਰ ਤੇ ਕਿੰਨਾ ਮਾੜਾ ਹਾਲ ਹੁੰਦਾ।
Spread and I had so many dreams. Then you hit your teens, life ain't really what it seems. Try to find out what it means. Always do it on my own, so I gotta get through.